ਬਠਿੰਡਾ ਵਿਖੇ ਰਾਤੀ ਤਕਰੀਬਨ ਬਾਰਾਂ ਵਜੇ ਇੱਕ ਵਿਆਹ ਸਮਾਗਮ ਤੋਂ ਆ ਰਹੀ ਕਾਰ ਨੂੰ ਅੱਗ ਲੱਗ ਗਈ। ਕੁਝ ਮਿੰਟਾਂ ਵਿੱਚ ਹੀ ਕਾਰ ਸੜ ਕੇ ਸੁਆਹ ਹੋ ਗਈ ਅਤੇ ਕਾਰ ਸਵਾਰਾਂ ਨੇ ਬਾਹਰ ਨਿਕਲ ਕੇ ਆਪਣੀ ਜਾਨ ਬਚਾਈ, ਜਦ ਕਿ ਉਹਨਾਂ ਦਾ ਸਾਰਾ ਸਮਾਨ ਕਾਰ ਦੇ ਵਿੱਚ ਹੀ ਸੜ ਗਿਆ। ਜਾਣਕਾਰੀ ਦਿੰਦੇ ਹੋਏ ਪੀੜਤ ਹਰਸ਼ਿਤ ਚਾਵਲਾ ਨੇ ਦੱਸਿਆ ਕਿ ਉਹ ਰਾਤੀ ਵਿਆਹ ਸਮਾਗਮ ਤੋਂ ਵਾਪਸ ਆਪਣੇ ਘਰ ਨੂੰ ਆ ਰਹੇ ਸਨ। ਜਦ ਉਹਨਾਂ ਨੇ ਆਪਣੀ ਕਾਰ ਨੂੰ ਸਟਾਰਟ ਕਰਨ ਦੇ ਲਈ ਸੈਲਫ ਮਾਰਿਆ ਤਾਂ ਅਚਾਨਕ ਉਸ ਨੂੰ ਅੱਗ ਲੱਗ ਗਈ। ਉਹਨਾਂ ਕਿਹਾ ਕਿ ਅਸੀਂ ਕਾਰ ਵਿੱਚੋਂ ਨਿਕਲ ਕੇ ਆਪਣੀ ਜਾਨ ਬਚਾਈ, ਸਾਡਾ ਸਾਰਾ ਸਮਾਨ ਵਿੱਚ ਹੀ ਸੜ ਗਿਆ, ਕਾਰ ਵੀ ਬੁਰੀ ਤਰ੍ਹਾਂ ਸੜ ਗਈ। ਫਾਇਰ ਬ੍ਰਿਗੇਡ ਦੀ ਗੱਡੀ ਨੇ ਆ ਕੇ ਅੱਗ 'ਤੇ ਕਾਬੂ ਪਾਇਆ। ਫਾਇਰਮੈਨ ਦੇਵ ਸਿੰਘ ਨੇ ਦੱਸਿਆ ਕਿ ਰਾਤੀ ਤਕਰੀਬਨ ਸਵਾ ਬਾਰਾਂ ਵਜੇ ਸਾਨੂੰ ਫੋਨ ਆਇਆ ਕਿ ਨੈਸ਼ਨਲ ਕਲੋਨੀ ਦੇ ਨਜ਼ਦੀਕ ਨਹਿਰ 'ਤੇ ਇੱਕ ਕਾਰ ਨੂੰ ਅੱਗ ਲੱਗ ਗਈ। ਅਸੀਂ ਮੌਕੇ 'ਤੇ ਜਾ ਕੇ ਅੱਗ 'ਤੇ ਕਾਬੂ ਪਾਇਆ। ਉਸ ਸਮੇਂ ਤੱਕ ਕਾਰ ਦਾ ਅਗਲਾ ਹਿੱਸਾ ਬੁਰੀ ਤਰ੍ਹਾਂ ਸੜ ਗਿਆ ਸੀ, ਜਦ ਕਿ ਜਾਨੀ ਨੁਕਸਾਨ ਤੋਂ ਬਚਾਅ ਰਿਹਾ।
ਮੇਰਾ ਨਾਮ ਹਰਸ਼ਿਤ ਚਾਵਲਾ ਜੀ। ਬੀਤੀ ਰਾਤ ਅਸੀਂ ਸਾਢੇ ਕੁ ਬਾਰਾਂ ਇੱਕ ਵਜੇ ਦੇ ਲਗਭਗ ਅਸੀਂ ਫੰਕਸ਼ਨ ਅਟੈਂਡ ਕਰਕੇ ਘਰੇ ਆ ਰਹੇ ਸੀਗੇ। ਗ੍ਰੀਨ ਸਿਟੀ ਰੋਡ ਤੋਂ ਜੋਗਾਨੰਦ ਰੋਡ ਦੇ ਜਿਹੜੇ ਪੈਰਲਲ ਸੜਕ ਜਾਂਦੀ ਹੈ ਜੋਗਰ ਪਾਰਕ ਵਾਲੀ, ਉੱਥੇ ਆ ਰਹੇ ਸੀਗੇ ਅਤੇ ਅਚਾਨਕ ਗੱਡੀ ਦਾ ਝਟਕਾ ਲੱਗਣ ਕਰਕੇ ਗੱਡੀ ਰੁਕ ਗਈ ਅਤੇ ਅਸੀਂ ਬਾਹਰ ਆ ਗਏ। ਦੋ ਜਣੇ ਸੀਗੇ ਅਸੀਂ, ਫੰਕਸ਼ਨ ਅਟੈਂਡ ਕਰਕੇ ਆ ਰਹੇ ਸੀ ਅਤੇ ਬਸ ਦੇਖਦੇ ਦੇਖਦੇ ਧੂੰਆਂ ਉੱਠਣ ਲੱਗ ਗਿਆ ਅਤੇ ਅਸੀਂ ਗੱਡੀ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਗੱਡੀ ਸਟਾਰਟ ਨਹੀਂ ਹੋਈ। ਇਗਨੀਸ਼ਨ ਔਨ ਕੀਤਾ ਅਸੀਂ ਅਤੇ ਨਾਲ ਦੀ ਨਾਲ ਕੋਈ ਸਪਾਰਕਿੰਗ ਕਰਕੇ ਜਾਂ ਕੁਛ ਰੀਜ਼ਨ ਕਰਕੇ ਨਾਲ ਦੀ ਨਾਲ ਧੂੰਆਂ ਨਿਕਲਣ ਲੱਗ ਗਿਆ। ਅਸੀਂ ਦੋਨੋਂ ਬਾਹਰ ਆ ਗਏ, ਸਾਡਾ ਸਮਾਨ ਵਗੈਰਾ ਸੀਗਾ ਉਹ ਵੀ ਵਿੱਚ ਬਰਨ ਹੋ ਗਿਆ ਅਤੇ ਗੱਡੀ ਦਾ ਮਤਲਬ ਸਾਰੀ ਜਲ ਗਈ।
ਕਿੰਨੇ ਕੁ ਵਜੇ ਦੀ ਘਟਨਾ ਜੀ?
ਇਹ ਸਾਢੇ ਬਾਰਾਂ ਪੌਣੇ ਇੱਕ ਦੀ ਘਟਨਾ ਹੈ ਜੀ ਰਾਤੀ। ਮੌਕੇ 'ਤੇ ਪੀ ਸੀ ਆਰ ਅਤੇ ਫਾਇਰ ਬ੍ਰਿਗੇਡ ਦੀ ਟੀਮਾਂ ਵੀ ਆਈਆਂ ਹੋਈਆਂ ਸੀ। ਨੌਜਵਾਨ ਵੈਲਫੇਅਰ ਸੁਸਾਇਟੀ ਦੀ ਟੀਮ ਨੂੰ ਵੀ ਇਤਲਾਹ ਕਰ ਦਿੱਤੀ ਗਈ ਸੀ ਅਤੇ ਉਹ ਵੀ ਮੌਕੇ 'ਤੇ ਆ ਗਏ ਸੀਗੇ।
ਅੱਛਾ, ਜੇ ਗੱਲ ਕਰੀਏ ਤਾਂ ਇਹ ਇਹ ਵੀ ਦੱਸਿਆ ਜਾ ਰਿਹਾ ਕਿ ਗੈਸ ਗੂਸ ਤੇ ਵੀ ਸੀਗੀ ਇਹ?
ਨਹੀਂ, ਗੈਸ 'ਤੇ ਨਹੀਂ ਸੀ, ਡੀਜ਼ਲ 'ਤੇ ਸੀਗੀ ਗੱਡੀ।
ਡੀਜ਼ਲ ਮਤਲਬ ਨਾਲ ਜਿਹੜੇ ਆਮ ਹੁੰਦੇ ਆ।
ਹਾਂ, ਡਸਟਰ ਗੱਡੀ ਡੀਜ਼ਲ 'ਤੇ ਸੀ। ਹਾਂਜੀ।
ਕੋਈ ਜਾਨੀ ਨੁਕਸਾਨ ਵੀ ਕਿਸੇ?
ਨਹੀਂ, ਜਾਨੀ ਨੁਕਸਾਨ ਨਹੀਂ ਹੈਗਾ, ਬਾਕੀ ਕੱਪੜੇ ਵਗੈਰਾ ਸੀਗੇ ਉਹ ਸਾਰੇ ਮੱਚ ਗਏ ਵਿੱਚ।
ਮੈਂ Dev Singh, fireman, civil fire brigade Bathinda.
ਆ ਕੀ ਹੋਇਆ ਕੀ ਹੈ ਜੀ ਰਾਤੀ ਜਿਹੜਾ ਉੱਥੇ?
ਰਾਤ ਸਾਨੂੰ ਬਾਰਾਂ ਵੱਜ ਕੇ ਤੇਈ ਮਿੰਟ ਦੇ ਕਰੀਬ ਕਾਲ ਆਈ ਕਿ ਨੈਸ਼ਨਲ ਕਲੋਨੀ ਰੋਡ, ਜੋ ਨਹਿਰ ਦੇ ਨਾਲ ਵਾਲੀ ਸੜਕ ਹੈ, ਉੱਥੇ ਕਾਰ ਨੂੰ ਅੱਗ ਲੱਗੀ ਹੈ। ਅਸੀਂ ਆਪਣਾ ਫਾਇਰ ਟੈਂਡਰ ਸਮੇਤ ਸਟਾਫ ਪੂਰਾ ਅਸੀਂ ਉੱਥੇ ਮੌਕੇ ਤੇ ਪਹੁੰਚੇ। ਜਦੋਂ ਦੇਖਿਆ, ਉਥੋਂ ਕਾਫੀ ਅੱਗ ਲੱਗੀ ਹੋਈ ਸੀਗੀ। ਜੋ ਕਾਰ ਦਾ ਅਗਲਾ ਹਿੱਸਾ ਹੈ, ਉਹ ਕਾਫੀ ਸੜ ਚੁੱਕਿਆ ਸੀ ਤੇ ਮਾਲਕ ਦੇ ਦੱਸਣ ਮੁਤਾਬਕ, ਮਾਲਕ ਉੱਥੇ ਮੌਜੂਦ ਸੀ, ਉਹਦੇ ਦੱਸਣ ਮੁਤਾਬਕ ਉਹ ਕਹਿੰਦਾ ਵੀ ਅਸੀਂ ਸੈਲਫ ਮਾਰੀ ਹੈ, ਸੈਲਫ ਮਾਰਨ ਦੇ ਨਾਲ ਹੀ ਅੱਗ ਲੱਗ ਗਈ ਹੈ।
ਕਿੱਥੋਂ ਦੀ ਸੀ ਗੱਡੀ?
ਇਹ ਗੱਡੀ ਦਾ ਨਹੀਂ ਉਹਨਾਂ ਨੇ ਦੱਸਿਆ ਜੀ ਮੈਨੂੰ। ਹਜੂਰਾ ਕਪੂਰਾ ਕਲੋਨੀ ਦੀ ਗੱਡੀ ਹੈ ਜੀ।
ਓਕੇ, ਤੇ ਕੋਈ ਜਾਨ ਮਾਲ ਦਾ ਕੋਈ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਮਾਲ ਦਾ ਨੁਕਸਾਨ ਜਿਹੜਾ ਕਾਰ ਦਾ ਨੁਕਸਾਨ ਹੋਇਆ, ਉਹੀ ਹੋਇਆ ਜੀ।
ਕਿੰਨਾ ਕੁ ਹੋ ਗਿਆ ਹੋਊਗਾ ਆਈਡੀਆ ਤੁਹਾਡਾ?
ਆਈਡੀਆ ਨਹੀਂ, ਉਹ ਮੁੰਡੇ ਦੇ ਮਕੈਨਿਕ ਦੇ ਦੱਸਣ ਮੁਤਾਬਕ ਹੀ ਪਤਾ ਲੱਗੂ ਜੀ ਕਿੰਨਾ ਕੁ ਨੁਕਸਾਨ ਹੋਇਆ ਉਹਦਾ। ਉਹ ਗੱਡੀ ਦਾ ਅੱਧਾ ਹਿੱਸਾ ਅਗਲਾ ਉਹ ਸੜ ਗਿਆ ਇੰਜਨ ਵਾਲੇ ਪਾਸੇ।